ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੰਜਾਬ ਦੀਆਂ ਪੋਸਟਾਂ ਜੀ, ਪੰਜਾਬ ਦੇ ਵਿੱਚ ਹੀ ਪੋਸਟਿੰਗ ਹੈ। ਬਹੁਤ ਵਧੀਆ ਭਰਤੀ ਹੈ ਤੇ ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਹੋਊਗੀ, ਕੀ ਤਨਖਾਹ ਹੋਊਗੀ, ਅਪਲਾਈ ਕਿਵੇਂ ਕਰਨਾ ਹੈ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲਿਓ। ਜਿ- ਜਿਵੇਂ ਪੰਜਾਬ ਸਰਕਾਰ ਵੱਲੋਂ ਕੋਈ ਸਰਕਾਰੀ ਨੌਕਰੀਆਂ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਸੀ, ਉਹਦਾ ਵੀਡੀਓ ਬਣਾ ਕੇ ਲੈ ਕੇ ਆਉਂਦੇ ਰਹਿੰਦੇ ਤੁਹਾਡੇ ਲਈ, ਤਾਂ ਉਹਦਾ ਨੋਟੀਫਿਕੇਸ਼ਨ ਹੈ ਤੁਹਾਨੂੰ ਮਿਲਦਾ ਰਹੂਗਾ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਅ, ਅੱਜ ਦਾ ਜੋ ਨੋਟੀਫਿਕੇਸ਼ਨ, ਇਹਦੇ ਵਿੱਚ ਪੰਜਾਬ ਦੀ ਭਰਤੀ ਹੈ ਜੀ। ਕਲਰਕ ਦੀਆਂ ਪੋਸਟਾਂ ਜਾਰੀ ਹੋਈਆਂ ਕਚਹਿਰੀਆਂ ਦੇ ਵਿੱਚ। ਕੁੱਲ ਪੋਸਟਾਂ ਤੇਰਾਂ ਹੈ ਜੀ। ਐਕਚੁਅਲ ਵੈਕੈਂਸੀਜ਼ ਪੰਜ ਨੇ ਜੀ ਤੇ ਐਂਟੀਸਪੇਟਡ ਵੈਕੈਂਸੀਜ਼ ਅੱਠ ਜਾਰੀ ਹੋਈਆਂ। ਕੁੱਲ ਤੇਰਾਂ ਪੋਸਟਾਂ ਰਹਿਣ ਵਾਲੀਆਂ ਜੀ। ਯੋਗਤਾ ਇਹਦੇ ਲਈ ਗ੍ਰੈਜੂਏਸ਼ਨ ਡਿਗਰੀ ਰਹਿਣ ਵਾਲੀ ਹੈ ਜੀ। ਗ੍ਰੈਜੂਏਸ਼ਨ ਜੇਕਰ ਤੁਸੀਂ ਅ, ਕੀਤੀ ਆ, ਆਰਟਸ, ਸਾਇੰਸ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਦਸਵੀਂ ਪੱਧਰ ਤੱਕ ਪੰਜਾਬੀ ਪਾਸ ਕੀਤੀ ਹੋਵੇ ਜ਼ਰੂਰੀ ਹੈ ਜੀ। ਇਹਨਾਂ ਪੋਸਟਾਂ ਦੇ ਲਈ ਸੈਲਰੀ ਹੈ ਜਿਹੜੀ ਉਨੱਤੀ ਹਜ਼ਾਰ ਦੋ ਸੌ ਸਟਾਰਟਿੰਗ ਪੇ ਰਹਿਣ ਵਾਲੀ ਹੈ ਜੀ। ਏਜ ਲਿਮਿਟ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਕੈਟਾਗਰੀ ਦੇ ਲਈ ਰੱਖੀ ਗਈ ਏਜ। ਇਹ ਤੁਹਾਡੀ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਹੋਣੀ ਚਾਹੀਦੀ ਹੈ। Age relaxation as per government rules ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਇੱਕ ਪਰਫਾਰਮਾ ਹੈ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਪੂਰਾ ਨੋਟੀਫਿਕੇਸ਼ਨ ਦਾ ਵੀ ਲਿੰਕ ਦਿੱਤਾ ਹੋਇਆ, ਪੂਰਾ ਰੀਡ ਕਰ ਲਿਓ। ਨੋਟੀਫਿਕੇਸ਼ਨ ਦੇ ਨਾਲ ਹੀ ਬਿਲਕੁਲ ਅੰਤ ਦੇ ਵਿੱਚ ਇਹ ਪਰਫਾਰਮਾ ਅਟੈਚ ਕੀਤਾ ਹੋਇਆ, ਤੁਸੀਂ ਡਾਊਨਲੋਡ ਕਰਕੇ ਭਰ ਲੈਣਾ ਜੀ। ਭਰਨ ਤੋਂ ਬਾਅਦ ਆਪਣੇ ਸਾਰੇ ਦਸਤਾਵੇਜ਼ ਹੈ ਨਾਲ ਲਗਾ ਲੈਣੇ ਆ ਜੀ, ਜੋ ਵੀ ਤੁਹਾਡੀ ਯੋਗਤਾ ਦੇ ਐਕਸਪੀਰੀਅੰਸ ਹੈ ਤੁਹਾਡੇ ਕੋਲ, ਤੇ ਇਹਨਾਂ ਤੱਕ ਪਹੁੰਚਦੇ ਕਰਨਾ ਜੀ ਮਿਤੀ ਪੱਚੀ ਤਿੰਨ ਦੋ ਹਜ਼ਾਰ ਪੱਚੀ ਤੱਕ। ਇਹਨਾਂ ਦਾ ਪਤਾ ਹੈਗਾ ਜੀ Office of the District and Session Judge, Mansa। ਇੱਥੇ ਤੁਸੀਂ ਇਹ ਆਪਣੀਆਂ ਅਰਜ਼ੀਆਂ ਪਹੁੰਚਦੀਆਂ ਕਰਨੀਆਂ ਜੀ। ਤੇ ਜਿਹੜੇ ਐਨਵੈਲਪ ਦੇ ਵਿੱਚ ਤੁਸੀਂ ਕਵਰ ਕਰਨੇ ਆ ਸਾਰੇ ਦਸਤਾਵੇਜ਼, ਉਹਦੇ ਉੱਪਰ ਲਿਖਣਾ ਜੀ ਤੁਸੀਂ "Application for the post of clerk on ad hoc basis"। ਇਹ ਲਿਖਣਾ ਜ਼ਰੂਰੀ ਹੈ ਜੀ। ਪੱਚੀ ਤਿੰਨ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ ਇਹ ਅਰਜ਼ੀਆਂ ਆਪਣੀਆਂ ਜਮ੍ਹਾਂ ਕਰਵਾ ਸਕਦੇ ਹੋ। ਅਫੀਸ਼ੀਅਲ ਐਡਰੈਸ ਇਹਨਾਂ ਦਾ ਜੀ Office of the District and Session Judge, Judicial Court Complex, Mansa, ਇੱਕ ਇੱਕ ਪੰਜ ਪੰਜ ਪੰਜ, ਇਸ ਪਤੇ ਤੇ ਤੁਸੀਂ ਭੇਜਣਾ। ਬਾਈ ਹੈਂਡ ਵੀ ਜਮ੍ਹਾਂ ਕਰਵਾ ਸਕਦੇ ਹੋ ਤੇ ਬਾਈ ਡਾਕ ਵੀ ਤੁਸੀਂ ਇਹਨਾਂ ਤੱਕ ਪਹੁੰਚਦੀਆਂ ਕਰ ਸਕਦੇ ਹੋ ਅਰਜ਼ੀਆਂ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਚੈਨਲ ਨੂੰ ਵੇਖਦੇ ਰਿਹਾ ਕਰੋ। ਧੰਨਵਾਦ।